ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂਕੇ ਸੰਧੂ, ਇਹ ਪਿੰਡ ਲੁਧਿਆਣੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਜਗਰਾਵਾਂ ਪੈਂਦੀ ਹੈ। ਇਹਦੇ ਨੇੜੇ ਲੱਖਾ ਚੱਕਰ ਗੁਰਦੁਆਰਾ ਮਹਿਦੀਆਣਾ ਸਾਹਿਬ ਇਹਦੇ ਬਿਲਕੁਲ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਜੀ, ਮੁਰ੍ਹਾ ਨਸਲ ਦੇ ਵਿੱਚ ਜਿਹੜਾ ਵੀ ਵੀਰ ਕੋਈ ਮੱਝਾਂ ਦਾ ਸ਼ੌਂਕ ਰੱਖਦਾ ਹੈ ਜਾਂ ਮੇਲੇ ਲੜਦਾ ਹੈ, ਮੇਲਿਆਂ 'ਚ ਪਸ਼ੂ ਲੈ ਕੇ ਜਾਂਦਾ, ਉਹ ਹਰੇਕ ਵੀਰ ਇਸ ਭਰਾ ਨੂੰ ਜਾਣਦਾ ਹੈ, ਕਿਉਂਕਿ ਘਰ ਦੇ ਵਿੱਚ ਬਹੁਤ ਚੰਗੀਆਂ ਚੰਗੀਆਂ ਮੁਰ੍ਹਾ ਨਸਲ ਦੀਆਂ ਮੱਝਾਂ ਬਾਈ ਹੋਰਾਂ ਨੇ ਰੱਖੀਆਂ ਤੇ ਨਾਲ ਲਾਈਵ ਮਿਲਕਿੰਗ ਵੀ ਕਰਵਾਉਂਦੇ ਰਹਿੰਦੇ ਆ ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਪਹਿਲਣਾਂ ਦੀ ਵੀ ਖਾਸ ਕਰਕੇ ਜਾਂ ਉਦੋਂ ਬਾਅਦ ਚ ਦੂਜਾ ਸੂਆ। ਸੋ ਇਹ ਬਾਈ ਜੀ ਹੋਰਾਂ ਕੋਲ ਘਰੇ ਰੱਖੇ ਹੋਏ ਪਸ਼ੂ, ਆਪਾਂ ਕੋਸ਼ਿਸ਼ ਕਰਾਂਗੇ ਵੀ ਜਿੰਨੀਆਂ ਕੁ ਮੱਝਾਂ ਇਸ ਟਾਈਮ ਇੱਥੇ ਬਾਈ ਹੋਰਾਂ ਕੋਲ ਮੌਜੂਦ ਹੈ, ਬੇਸਿਕ ਇਨਫੋਰਮੇਸ਼ਨ ਸਾਰੀਆਂ ਦੀ ਲੈ ਲਈਏ। ਚਾਰ ਨਗ ਬਾਈ ਨੇ ਮੱਝਾਂ ਦੇ ਵਿੱਚੋਂ ਵਿਕਾਊ ਕੀਤੇ, ਜਿਹਦੇ 'ਚ ਦੋ ਕੁ ਮੱਝਾਂ ਮੇਰੇ ਖਿਆਲ 'ਚ ਤੋਕੜ ਗੱਭਣ ਵੀ ਆ, ਬਾਕੀ ਜਿਵੇਂ ਜਿਵੇਂ ਅੱਗੇ ਆਪਣੇ ਆਈ ਜਾਣਗੇ ਉਹ ਤੁਹਾਨੂੰ ਦਿਖਾਉਂਦੇ ਜਾਵਾਂਗੇ। ਇਹ ਤੋਂ ਇਲਾਵਾ ਦੋ ਕੱਟੇ ਆ ਬਾਈ ਕੋਲ ਪ੍ਰੋਪਰ ਰਿਕਾਰਡ ਵਾਲੇ ਆ, ਉਹ ਵੀ ਬਾਈ ਕਹਿੰਦਾ ਸੀ ਵੀ ਆਪਾਂ ਵੇਚ ਦਿਆਂਗੇ, ਕਿਉਂਕਿ ਪਸ਼ੂਆਂ ਦੀ ਗਿਣਤੀ ਜ਼ਿਆਦਾ ਹੈ, ਜਿੰਨੀ ਕੁ ਜਗ੍ਹਾ ਉਹਦੇ ਹਿਸਾਬ ਤੇ ਰਸ਼ ਜ਼ਿਆਦਾ ਹੈ ਪਸ਼ੂਆਂ ਦਾ। ਸੋ ਉਹ ਗਿਣਤੀ ਨੂੰ ਜਾਂ ਪਸ਼ੂਆਂ ਦੀ ਜਿਹੜੇ ਉਹ ਕੰਟਰੋਲ 'ਚ ਕਰਨ ਵਾਸਤੇ, ਉਹ ਲਿਮਟ 'ਚ ਕਰਨ ਵਾਸਤੇ ਫਿਰ ਕੁਛ ਕੁ ਨਗ ਬਾਈ ਕਹਿੰਦਾ ਵੀ ਅੱਜ ਆਪਾਂ ਸੇਲ ਕਰਾਂਗੇ। ਸੋ ਵੈਸੇ ਆਪਾਂ ਸ਼ੌਂਕੀਆ ਸਾਰੇ ਹੀ ਪਸ਼ੂ ਬਾਈ ਦੇ ਦਿਖਾ ਦਿੰਦੇ ਆ, ਤੁਸੀਂ ਲਾਸਟ ਤੱਕ ਵੀਡੀਓ ਦੇਖਦੇ ਰਹੋ। ਜੇ ਕਿਸੇ ਵੀਰ ਨੇ ਚੰਗੇ ਰਿਕਾਰਡ ਦੀ ਤੋਕੜ ਗੱਭਣ ਖਰੀਦਣੀ ਹੈ ਤਾਂ ਵੀ ਵੇਟ ਕਰ ਲਿਓ, ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਬਾਕੀ ਜੇ ਕੋਈ ਵੀਰ ਸ਼ੌਂਕ ਰੱਖਦਾ ਚੰਗੇ ਪਸ਼ੂ ਦੇਖਣ ਦਾ ਤਾਂ ਤੁਹਾਨੂੰ ਇਸ ਵੀਡੀਓ ਤੋਂ ਤੁਹਾਡਾ ਉਹ ਸ਼ੌਂਕ ਵੀ ਪੂਰਾ ਹੋਊਗਾ। ਆਓ ਮਿਲਦੇ ਹਾਂ ਬਾਈ ਨੂੰ, ਸ਼ੁਰੂਆਤ ਕਰਾਂਗੇ। ਇੱਕ ਬਹੁਤ ਸੋਹਣੀ ਮੱਝ ਬਾਈ ਹੋਰਾਂ ਕੋਲ ਜਿਹੜੀ ਚੰਗੇ ਦੁੱਧ ਤੇ ਚੱਲਦੀ ਹੈ, ਇਹ ਤੁਹਾਨੂੰ ਸ਼ੌਂਕੀਆ ਦਿਖਾਉਣੇ ਆ। ਵਿਕਰੀ ਵਾਲੇ ਨਗ ਇਹਨਾਂ ਦੇ ਵਿੱਚ ਹੀ ਬੱਧੇ ਹੋਏ ਆ, ਜਦੋਂ ਉਹਨਾਂ ਕੋਲ ਪਹੁੰਚਾਂਗੇ ਤੇ ਉਹਨਾਂ ਦੀ ਡਿਟੇਲ ਤੁਹਾਨੂੰ ਦੇ ਦਿਆਂਗੇ। ਬਲਦੇਵ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਲਦੇਵ ਬਾਈ, ਜਦੋਂ ਵੀ ਤੁਹਾਡੇ ਕੋਲ ਆਈਦਾ ਸੁੱਖ ਨਾਲ ਇਹ ਜਗ੍ਹਾ ਜਿਹੜੀ ਆ ਤੁਹਾਡੇ ਕੋਲ ਲਿਮਟਿਡ ਹੈ, ਪਸ਼ੂਆਂ ਦੀ ਗਿਣਤੀ ਉਨੀ ਕੁ ਹੋ ਜਾਂਦੀ ਜਿੰਨੇ ਕੁ ਆਪਾਂ ਵੀਡੀਓ ਬਣਾ ਕੇ ਵੇਚਦੇ ਆ ਬਾਅਦ ਚ ਨਾ।
ਬਿਲਕੁਲ ਜੀ ਬਿਲਕੁਲ। ਪਿਛਲੇ ਸੂਇਆਂ ਦੇ ਵਿੱਚ ਕੱਟੀਆਂ ਕਾਫੀ ਜ਼ਿਆਦਾ ਆਈਆਂ, ਉਹਦੇ ਨਾਲ ਹੁਣ ਜਗ੍ਹਾ ਦੀ ਘਾਟ ਹੋ ਗਈ ਹੈ, ਇਹਦੇ ਕਰਕੇ ਕੁਝ ਕੁ ਜਾਨਵਰ ਆਪਾਂ ਨੂੰ ਸੇਲ ਕਰਨੇ ਪੈਣੇ ਆ ਜੀ।
ਨਾ ਸਿਆਲ ਆ ਗਿਆ, ਉਹ ਤੋਂ ਪਹਿਲਾਂ ਫਿਰ ਕੁਛ ਛਾਂਟੀ ਲਾਉਣੀ ਪਊ।
ਛਾਂਟੀ ਲਾਉਣੀ ਪੈਣੀ। ਹਾਂਜੀ।
ਅੱਛਾ, ਜਿਹੜੇ ਹਿਸਾਬ ਤੇ ਜਿਵੇਂ ਪਿਛਲੇ ਸਮੇਂ 'ਚ ਕੱਟੀਆਂ ਤੁਸੀਂ ਦੱਸਦੇ ਹੋ ਜਾਂ ਜਿਵੇਂ ਮੈਂ ਆ ਕੇ ਦੇਖਿਆ, ਮੇਰੇ ਖਿਆਲ 'ਚ ਜਿਹੜਾ ਬੁੱਲ ਤੁਸੀਂ ਇੱਛਾ ਰੱਖਦੇ ਹੋ ਵੀ ਆਪਣੇ ਕੋਲ ਉਹਦੀ ਕੱਟੀ ਆ ਜੇ, ਉਹ ਸਾਰਿਆਂ ਦੀਆਂ ਆ ਹੀ ਰਹੀਆਂ ਹਨਾ?
ਲਗਭਗ ਸਾਰਿਆਂ ਦੀਆਂ ਆ ਗਈਆਂ, ਕੱਲੀਆਂ M29 ਦੀਆਂ ਨਹੀਂ ਆਈਆਂ। ਉਹਦੇ ਜਿੰਨੇ ਵੀ AI ਕੀਤੀਆਂ ਉਹਦੇ ਕੱਟੇ ਆਏ ਇਕੱਲੇ ਦੇ।
ਅੱਛਾ, M29 ਉਹਦੇ ਨਾਲ ਰਾਸ਼ੀ ਨਹੀਂ ਰਲੀ ਆਪਣੀ ਹਨਾ?
ਉਹਦੇ ਨਾਲ ਰਾਸ਼ੀ ਨਹੀਂ ਰਲੀ। ਉਹਦੇ ਓਰੀਜਨਲ ਸੀਮਨ ਪਿਆ ਜਦੋਂ HLD ਸੀਗਾ ਤੇ ਯੰਗ ਸੀਗਾ ਉਹ, ਹਜੇ ਵੀ ਮੇਰੇ ਕੋਲੇ ਸੇਵ ਪਏ ਨੇ ਉਹਦੇ ਸੀਮਨ,
ਅੱਛਾ ਅੱਛਾ, ਤੇ ਉਹਦੇ ਕੱਟੇ ਹੀ ਆਏ ਆ।
ਉਹਦੇ ਕੱਟੇ ਹੀ ਆਏ ਜੀ।
ਠੀਕ ਹੈ, ਬਾਕੀ ਸਾਰਿਆਂ ਦੀਆਂ ਕੱਟੀਆਂ ਲਗਭਗ ਆ ਗਈਆਂ।
ਬਾਕੀ ਕੱਟੀਆਂ ਲਗਭਗ।
ਅੱਛਾ ਬਲਦੇਵ ਬਾਈ, ਇੱਕ ਗੱਲ ਦੱਸਿਓ ਜੇ ਵੀ ਜਿੰਨੇ ਪਸ਼ੂ ਇਸ ਟਾਈਮ ਘਰੇ ਖੜੇ ਆ, ਇਹਨਾਂ 'ਚ ਕੋਈ ਖਰੀਦਿਆ ਹੋਇਆ ਹੈ ਜਾਂ ਹੋਮ ਬਰੀਡ ਹੈ?
ਨਹੀਂ ਜੀ, ਸਾਰੀ ਹੋਮ ਬਰੀਡ ਆ। ਹੁਣ ਤਾਂ ਜਦੋਂ ਵਾਫਰ ਹੋ ਜਾਂਦੇ ਆ, ਤੁਹਾਡੇ ਦੋ ਚੈਨਲ ਤੇ ਦੋ ਵਾਰੀ ਮੈਂ 18 ਚ ਤੇ 22 ਚ ਵੇਚੇ ਸੀਗੇ, ਦੋ ਦੋ ਦਿਨਾਂ ਚ ਜਾਨਵਰ ਵਿਕ ਜਾਂਦੇ ਨੇ।
ਠੀਕ ਹੈ।
ਕਈ ਸੱਜਣ ਐਸੇ ਪਿਆਰ ਵਾਲੇ ਨੇ ਹਜੇ ਵੀ ਵਰਤਦੇ ਨੇ, ਉਹ ਕਹਿੰਦੇ ਯਾਰ ਵੀਡੀਓ ਨਾ ਬਣਾਈ ਪਹਿਲਾਂ ਸਾਨੂੰ ਦੱਸ ਦੀ।
ਅੱਛਾ,
ਪਰ ਇਉਂ ਹੁੰਦਾ ਵੀ ਦੋ ਕੁ ਦਿਨਾਂ ਚ ਮੈਨੂੰ ਇਹ ਆ ਵੀ ਸਿਆਲ ਸ਼ੁਰੂ ਹੋਣ ਵਾਲਾ, ਅੰਦਰ ਜਗ੍ਹਾ ਨਹੀਂ ਹੈ, ਤਾਂ ਉਦੋਂ ਪਹਿਲਾਂ ਸੇਲ ਕਰ ਦਈਏ।
ਠੀਕ ਹੈ। ਅੱਛਾ, ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਇੱਕ ਝੋਟੀ ਬੱਧੀ ਵੀ ਹੈ, ਕੀ ਡਿਟੇਲ ਹੈ ਇਹਦੀ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਦੂਜੇ ਸੂਏ ਜੀ, 25 ਕੁ ਦਿਨ ਸੂਈ ਨੂੰ ਹੋਏ ਨੇ, 18 ਕਿਲੋ ਦੇ ਕਰੀਬ ਇਹਦਾ ਦੁੱਧ ਇਸ ਵਕਤ ਤਿਆਰ ਆ।
ਇਹ ਕਿਹੜੇ ਬੁੱਲ ਦੀ ਹੈ ਇਹ?
ਇਹ ਮੇਰਾ ਲਿਖਿਆ ਹੋਇਆ ਕਾਪੀ ਤੇ ਜੀ, ਹੁਣ ਬੁੱਲ ਦਾ ਨੰਬਰ ਮੈਨੂੰ ਇਸ ਵਕਤ ਇਹਦਾ ਪ੍ਰੋਪਰ ਯਾਦ ਨਹੀਂ, ਪਰ ਡਿਟੇਲ ਇਹਦੀ ਸਾਰੀ ਕਾਪੀ ਤੇ ਲਿਖੀ ਵੀ ਹੈਗੀ ਆ।
ਠੀਕ ਹੈ ਦੋਸਤੋ, 25 ਦਿਨਾਂ ਦੀ ਸੂਈ, 18 ਕਿਲੋ ਦੁੱਧ ਤੇ ਆ ਗਈ ਹੈ। ਇਧਰ ਇਹਦਾ ਬੱਚਾ ਹੈ ਤੇ ਇਹ ਬੁੱਲ ਜਿਹੜਾ ਉਹ ਡਾਟਾ ਵੈਸੇ ਲਿਖਿਆ ਹੋਇਆ ਹੁੰਦਾ। ਬਾਈ ਮਾੜਾ ਜਿਹਾ ਇਧਰੋਂ ਹਿਲਾਇਓ ਮੱਝ ਨੂੰ ਇੱਧਰ ਨੂੰ।
ਹਲਾਈ।
ਸੋ ਤੁਸੀਂ ਇਹਦਾ ਖੜੀ ਦਾ ਹੀ ਹਵਾਨਾ ਦੇਖੋ, ਕਿਉਂਕਿ ਇਹ ਤਾਂ ਸ਼ੌਂਕ ਹੀ ਦਿਖਾ ਰਹੇ ਆ, ਤੁਹਾਡਾ ਸ਼ੌਂਕ ਪੂਰਾ ਕਰਦੇ ਆ। ਝੋਟੀ ਦੇਖਿਓ ਦੋਸਤੋ, ਅਗਾੜੀ ਦੇਖਿਓ ਜੇ। ਸੋ ਦੇਖੋ ਤੁਸੀਂ ਹਵਾਨਾ, ਸੋ ਇਸ ਤਰੀਕੇ ਨਾਲ ਇਹਦਾ ਹਵਾਨਾ ਦੇਖ ਸਕਦੇ ਹੋ।
ਇਧਰ
18 ਕਿਲੋ ਦੁੱਧ ਤੇ ਕਰਮਾਂ ਵਾਲੀ ਆ ਗਈ ਦੋਸਤੋ, ਇਹ ਦੂਜਾ ਸੂਆ ਝੋਟੀ ਹੈ। ਸੋ ਡਿਟੇਲ ਸਾਰੀ ਇਹਦੀ ਵੈਸੇ ਬਾਈ ਕੋਲ ਹੋਊਗੀ। ਇਹਦੇ ਨਾਲ ਇੱਕ ਬਾਈ ਇਹਦੀ ਤਾਂ ਕਟਿੰਗ ਵੀ ਕਰ ਰੱਖੀ ਹੈ, ਲੱਗਦਾ ਕੋਈ ਮੇਲੇ ਦੀ ਤਿਆਰੀ ਕਰ ਰਹੇ ਹੋ।
ਇਹ ਮੇਲੇ ਦੀ ਤਿਆਰੀ ਕਰ ਰਹੇ ਹਾਂ ਜੀ ਤੇ ਸਿਕੰਦਰ ਦੀ ਧੀ ਆ ਜੀ। ਪਰਮਾਤਮਾ ਨੇ ਚਾਹਿਆ ਤਾਂ ਅਗਲੇ ਕੁਝ ਦਿਨਾਂ ਚ ਲਾਈਵ ਮਿਲਕਿੰਗ ਕਰਾਵਾਂਗੇ। 22 ਕਿਲੋ ਦੇ ਆਸ-ਪਾਸ ਚੱਲੀ ਜਾਂਦੀ ਹੈ ਜੀ।
ਠੀਕ ਹੈ,
25 ਕਿਲੋ ਵਾਲੀ ਹੈਗੀ ਆ ਇਹ।
ਠੀਕ ਹੈ।
10 ਤਰੀਕ ਤੋਂ ਬਾਅਦ ਇਹਦੀ ਲਾਈਵ ਮਿਲਕਿੰਗ ਵੀ ਕਰਾਵਾਂਗੇ।
ਇਹਦੀ ਪਹਿਲਾਂ ਕਿਤੇ ਚਵਾਈ ਹੋਈ ਹੈ?
ਇਹਦੀ ਦੋ ਦੰਦ ਸੀ ਜਦੋਂ ਇਹ ਜੀ, ਉਦੋਂ ਵੀ ਇਹਦੀ ਲਾਈਵ ਮਿਲਕਿੰਗ ਹੋਈ ਸੀ 16 ਕਿਲੋ 486 ਗ੍ਰਾਮ।
ਪਹਿਲਾਂ
ਦੋ ਦੰਦ ਕੱਟੀ ਦੀ ਪਹਿਲੇ ਸੂਏ, ਹਾਂਜੀ, 16 ਕਿਲੋ 486।
ਠੀਕ ਹੈ, ਓਕੇ ਓਕੇ,
ਫੇਰ ਇਹਦੀ ਦੂਜੇ ਸੂਏ ਹੋਈ ਸੀਗੀ, ਉਦੋਂ ਗੱਭਣ ਤੋਕੜ ਦੀ 19 ਕਿਲੋ ਪਲੱਸ ਦੀ ਆਪਾਂ ਕਰਵਾਈ ਸੀਗੀ।
ਠੀਕ ਹੈ। ਇਹ ਉਦੋਂ ਮੇਰੇ ਖਿਆਲ ਜਿਹੜਾ ਆਪਣਾ ਕਿਸਾਨ ਮੋਰਚਾ ਲੱਗਿਆ ਸੀ ਉਦੋਂ ਦੀ ਗੱਲ ਹੈ।
ਇਹ ਉਦੋਂ ਦੀ ਗੱਲ ਆ, ਹਾਂਜੀ ਹਾਂਜੀ, ਉਦੋਂ ਇਹਦੀ ਸੱਜਰ ਦੀ ਕਰਵਾ ਨਹੀਂ ਸੀ ਸਕੇ, ਤਾਂ ਉਦੋਂ ਬਾਅਦ ਫਿਰ ਗੱਭਣ ਤੋਕੜ ਦੀ ਕਰਵਾਤੀ ਸੀ।
ਠੀਕ ਹੈ। ਸੋ ਦੋਸਤੋ ਇਸ ਟਾਈਮ 22 ਕਿਲੋ ਦੁੱਧ ਤੇ ਚੱਲਦੀ ਕਰਮਾਂ ਵਾਲੀ। ਹੋ ਸਕਦਾ ਹੈ ਜੇ ਸਬੱਬ ਬਣ ਗਿਆ ਤਾਂ ਆਉਂਦੇ 5-7 ਦਿਨਾਂ ਦੇ ਵਿੱਚ ਦੀ ਤੁਹਾਨੂੰ ਲਾਈਵ ਇਹ ਮੱਝ ਦਾ ਦੁੱਧ ਜਿਹੜਾ ਉਹ ਦੇਖਣ ਨੂੰ ਮਿਲੇ। ਕਟਿੰਗ ਕਰਤੀ ਹੈ ਬਾਈ ਹੋਰਾਂ ਨੇ, ਕਿਉਂਕਿ ਆਉਣ ਵਾਲਾ ਟਾਈਮ ਮੇਲਿਆਂ ਦਾ ਹੈ ਤੇ ਮੇਲੇ ਬਾਈ ਜੀ ਹੋਰਾਂ ਨੇ ਇਸ ਮੱਝ ਦੇ ਨਾਲ ਲੜਨੇ ਹੈ। ਸੋ ਇਹ ਕਿਹੜੇ ਬੁੱਲ ਦੀ ਦੱਸਿਆ ਸੀ?
ਇਹ ਸਿਕੰਦਰ ਦੀ ਹੈ ਜੀ, ਸਿਕੰਦਰ ਦੀ ਪਹਿਲੀ ਕੱਟੀ ਸੀਗੀ ਇਹ ਜੀ, ਸਿਕੰਦਰ ਦੀ ਪਹਿਲੀ ਕੱਟੀ।
ਸਿਕੰਦਰ। ਸਿਕੰਦਰ ਦੀ ਪਹਿਲੀ ਕੱਟੀ ਆਪਣੇ ਕੋਲ ਹੈ।
ਤੇ ਹੁਣ ਇਹਨੇ ਪਿਸਟਲ ਦੇ ਪਹਿਲੇ ਬੱਚੇ ਨੂੰ ਜਨਮ ਦਿੱਤਾ, ਮੇਲ ਕਾਫ ਨੂੰ ਜੀ।
ਅੱਛਾ, ਪਿਸਟਲ ਜਿਹੜਾ ਇਸ ਟਾਈਮ LDF ਕੋਲ ਹੈ, ਮੇਰੇ ਖਿਆਲ ਚੋਂ ਜੋਤੀ ਮੱਝ ਦਾ ਬੱਚਾ।
ਹਾਂਜੀ,
ਠੀਕ ਹੈ। ਸੋ ਦੋਸਤੋ ਪਿਸਟਲ ਬੁੱਲ ਦੇ ਕੱਟੇ ਨੂੰ ਜਨਮ ਦਿੱਤਾ ਤੇ ਪਿਸਟਲ ਮੁਰਾ ਦੇ ਵਿੱਚ LDF ਕੋਲ ਹੈ ਤੇ ਜੋਤੀ ਮੱਝ ਜਿਹੜੀ ਡਾਕਟਰ ਜੀਤ ਲਾਲਿਆਣੇ ਵਾਲਾ, ਉਸ ਵੀਰ ਕੋਲ ਮੱਝ, ਉਹ ਖੈਰ ਇਸ ਦੁਨੀਆ ਤੇ ਨਹੀਂ ਰਹੀ, ਪਰ ਉਹਨੇ ਨਗੀਨੇ ਦਿੱਤੇ ਆ ਜਿਨ੍ਹਾਂ ਦੇ ਵਿੱਚੋਂ ਪਿਸਟਲ ਵੀ ਇੱਕ ਹੈ ਤੇ ਉਹਦਾ ਮੇਲ ਕਾਫ ਆ ਗਿਆ। ਸੋ ਇਹ ਵੈਸੇ ਤੁਹਾਨੂੰ ਸ਼ੌਂਕੀਆ ਮੱਝ ਦਿਖਾ ਰਹੇ ਆ। ਬਈ ਇੱਕ ਜਣਾ ਇਹਨੂੰ ਵੀ ਹੱਕਿਓ ਜੇ ਮਾੜਾ, ਬਸ ਇੱਥੇ ਹੀ ਹਿਲਾ ਦਿਓ ਭਾਵੇਂ ਇਹਨੂੰ। ਸੋ ਵੈਸੇ ਦੱਸੋ ਇਹ ਸ਼ੌਂਕੀਆ ਦੇਖਿਓ, ਕਰਮਾਂ ਵਾਲੀ 22 ਕਿਲੋ ਦੁੱਧ ਤੇ ਆ ਗਈ ਹੈ। ਹਜੇ ਕਿੰਨੇ ਦਿਨਾਂ ਦੀ ਸੂਈ ਦੱਸਿਆ ਸੀ ਬਾਈ? 6 ਨੂੰ ਮਹੀਨਾ ਹੋ ਗਿਆ। ਠੀਕ ਹੈ। ਸੋ 1 ਮਹੀਨੇ ਦੀ ਸੂਈ ਹੈ ਦੋਸਤੋ, ਹਜੇ ਆਸ ਹੈ ਦੁੱਧ ਇਹਨੇ ਵਧਣਾ ਹੈ ਕਿਉਂਕਿ ਹਜੇ ਪੀਕ ਫੜੂਗੀ। ਇਹ ਤੋਂ ਅੱਗੇ ਜਿਹੜੀ ਝੋਟੀ ਖੜੀ ਹੈ ਬਾਈ,
ਇਹ ਕੋਹੇਨੂਰ ਦੀ ਹੈ ਜੀ। ਇਹਦੀ ਥੋੜੇ ਦਿਨ ਪਹਿਲਾਂ ਹੀ ਲక్ష్ਮੀ ਡੈਰੀ ਫਾਰਮ ਤੇ ਆਪਾਂ ਲਾਈਵ ਮਿਲਕਿੰਗ ਕਰਾਈ ਆ, 16 ਕਿਲੋ 130 ਗ੍ਰਾਮ ਪਹਿਲਾ ਸੂਆ ਜੀ, ਤੇ 17 ਕਿਲੋ 90 ਵੈਸੇ ਕੱਢ ਗਿਆ, ਪਰ ਲਾਈਵ ਮਿਲਕਿੰਗ 16 ਕਿਲੋ 130 ਗ੍ਰਾਮ ਇਹਨੇ ਲਾਈਵ ਚੁਆਈ ਕਰਾਈ ਆ।
ਪਹਿਲਾ ਸੂਆ। ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ ਇਹ ਕੋਹੇਨੂਰ ਬੁੱਲ ਦੀ ਹੈ ਤੇ ਇਹ ਨਹੀਂ ਲਾਈਵ ਮਿਲਕਿੰਗ ਜਿਹੜੀ ਉਹ ਬਾਈ ਜੀ ਹੋਰਾਂ ਨੇ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਹੁਣ ਹੀ ਹੋ ਕੇ ਹਟੀ ਹੈ LDF ਵਾਲੇ ਪੇਜ ਦੇ ਉੱਤੇ। ਸੋ ਬਹੁਤ ਸੋਹਣਾ ਦੁੱਧ ਕੱਢਿਆ, ਪਹਿਲਾਂ ਝੋਟੀ ਹੈ। ਵੈਸੇ ਸਾਰੇ ਪਸ਼ੂ ਕਿਉਂਕਿ ਜਦੋਂ ਪੀੜ੍ਹੀਆਂ ਦਾ ਰਿਕਾਰਡ ਬਣ ਜਾਂਦਾ ਨਾ ਤੇ ਫਿਰ ਫਿਰ ਸਵਾਦ ਆਉਂਦਾ, ਫਿਰ ਪਹਿਲਣਾ ਚਵਾ ਲਓ ਭਾਵੇਂ ਦੂਜੇ ਸੂਏ ਚਵਾ ਲਓ, ਦੁੱਧ ਦਿੰਦੀਆਂ ਹੀ ਹੈ। ਇਹ ਤੋਂ ਅੱਗੇ ਬਾਈ ਜਿਹੜੀ 4 ਨੰਬਰ ਤੇ ਝੋਟੀ ਹੈ, ਠੀਕ ਹੈ, ਇਹਦੀ ਕੀ ਡਿਟੇਲ ਹੈ?
ਇਹ ਕੋਹੇਨੂਰ ਦੀ ਧੀ ਹੈ ਜੀ।
ਵੇਚਾਂਗੇ ਆਪਾਂ?
ਇਹ ਵੇਚਾਂਗੇ ਹਾਂਜੀ, ਤੀਜੇ ਸੂਏ ਲਈ ਇਹ ਗੱਭਣ ਆ, 8ਵਾਂ ਮਹੀਨਾ ਇਹਨੂੰ ਲੱਗਿਆ ਹੋਇਆ ਜੀ।
ਠੀਕ ਹੈ।
ਹਾਂਜੀ।
ਦੁੱਧੋਂ ਡਰਾਈ ਹੈ ਬਾਈ ਹੁਣ?
ਇਹ ਦੁੱਧੋਂ ਡਰਾਈ ਕੀਤੀ ਹੈ ਜੀ। ਪਿਛਲੀ ਵਾਰ ਅਸੀਂ ਡਰਾਈ ਨਹੀਂ ਕਰ ਸਕੇ ਤੇ ਉਹਦੇ ਕਰਕੇ ਪੂਰਾ ਪ੍ਰੋਪਰ ਇਹਦਾ ਰਿਜ਼ਲਟ ਨਹੀਂ ਲੈ ਸਕੇ। ਪਹਿਲੇ ਸੂਏ ਨੇ 14 ਪਲੱਸ ਦਿੱਤਾ ਸੀਗਾ, ਪਿਛਲੀ ਵਾਰ ਡਰਾਈ ਕਰਨ ਦਾ ਸਮਾਂ ਬਾਹਲਾ ਘੱਟ ਰਹਿ ਗਿਆ ਤੇ 17 ਕਿਲੋ ਹੀ ਦਿੱਤਾ। ਸੋ ਐਤਕੀ ਅਸੀਂ ਹੁਣ ਇਹਨੂੰ ਡਰਾਈ ਕੀਤਾ ਜੀ ਥੋੜੇ ਦਿਨ ਪਹਿਲਾਂ।
ਅੱਛਾ, ਹਜੇ ਵੀ ਹਵਾਨਾ ਦੇਖਦੇ ਆ ਤਾਂ ਲੱਗਦਾ ਵੀ ਥਣ ਪਾਸ ਕਰਾ ਦੂਗੀ ਇਹ।
ਹਾਂਜੀ, ਕਰਾ ਦੂਗੀ, ਕਰਾ ਦੂਗੀ, ਥਣ ਪਾਸ ਕਰਾ ਦੂਗੀ।
ਠੀਕ ਹੈ। ਅੱਛਾ ਬਾਈ, ਇਹ ਦੱਸਿਓ ਵੀ ਇਹ ਇਹਦਾ ਪੀਕ 17 ਸੀ ਤੇ ਡਰਾਈ ਕਰਨ ਟਾਈਮ ਕਿੰਨਾ ਕੁ ਦੁੱਧ ਸੀਗਾ ਹੁਣ?
ਡਰਾਈ ਇਹਨੂੰ 7 ਤੇ ਕੀਤਾ ਜੀ ਹੁਣ, 7 ਕਿਲੋ ਤੇ।
7 ਕਿਲੋ। ਗੱਭਣ ਕਿਹੜੇ ਬੁੱਲ ਤੋਂ ਲਿਖਿਆ ਹੋਇਆ?
ਇੱਕ ਮਿੰਟ, ਹਾਂਜੀ ਹਾਂਜੀ, ਸਾਰਾ ਹਰੇਕ ਪਸ਼ੂ ਦਾ ਸਾਰਾ ਰਿਕਾਰਡ ਹੋਊਗਾ ਜੀ।
ਦੇਖ ਲਿਓ ਜੇ। ਠੀਕ ਹੈ।
ਇਹ 10 26 99 ਤੋਂ ਜੀ, ਪਿਛਲੀ ਕੱਟੀ ਵੀ ਇਹਦੀ 10 26 99 ਦੀ ਆ, ਜਿਹੜੀ ਉਹ ਖੜੀ ਆ ਪਰਲੇ ਪਾਸੇ ਖੜੀ ਆ, ਤੇ 10 26 99 ਤੋਂ ਹੀ ਹੁਣ ਗੱਭਣ ਹੈ।
ਅੱਛਾ, ਪਰਲੇ ਪਾਸੇ ਖੜੀ ਹੈ। ਠੀਕ ਹੈ, ਉਹ ਅੱਗੇ ਚੱਲ ਕੇ ਦਿਖਾਵਾਂਗੇ। ਓਕੇ, ਖੋਲਿਓ ਬਾਈ ਇਹਨੂੰ, ਤੋਰ ਕੇ।
ਇਹਨੂੰ ਖੋਲੀ
ਦੋਸਤੋ, ਇਹ ਵਿਕਰੀ ਵਾਸਤੇ ਹੈ ਝੋਟੀ,
ਫਟਾਫਟ।
8 ਮਹੀਨਿਆਂ ਦੀ ਗੱਭਣ ਹੋ ਗਈ ਹੈ, 7 ਕਿਲੋ ਦੁੱਧ ਤੇ ਇਹਨੂੰ ਡਰਾਈ ਕੀਤਾ ਹੈ। 8 ਦੀ ਹੋ ਗਈ ਜਾਂ 8ਵਾਂ ਲੱਗਾ?
ਅੱਠਵਾਂ ਲੱਗਿਆ ਵਾ ਜੀ, ਅੱਠਵਾਂ ਲੱਗਿਆ।
8ਵਾਂ ਲੱਗਾ। 7 ਦੀ ਗੱਭਣ ਆ ਦੋਸਤੋ, 8ਵਾਂ ਲੱਗਾ ਹੈ। ਬੜੀ ਚੰਗੀ ਬਾਡੀ ਬਣਤਰ ਦੀ ਹੈ, ਜਿਹਨੇ ਮੁਰ੍ਹਾ ਤੇ ਕੰਮ ਕਰਨਾ ਹੈ ਤਾਂ ਇਹ ਝੋਟੀ ਨੇ ਦੁੱਧ ਵੀ ਲੰਬਾ ਟਾਈਮ ਪਿਆਇਆ, ਜਿਹੜੇ ਹਿਸਾਬ ਤੇ ਬਾਈ ਜੀ ਹੋਰੀ ਦੱਸ ਰਹੇ ਆ।
ਚਲ
ਸੋ ਲੈ ਤੂੰ ਪਾਸੇ ਹੋ ਜੀ ਬਾਈ, ਬਾਈ ਤੋਰ ਦੂ ਕੱਲਾ, ਫਿਰ ਥੋੜਾ ਡਰ ਜਾਂਦਾ ਪਸ਼ੂ। ਸੋ ਬਣਤਰ ਦੇਖੋ ਦੋਸਤੋ, ਹੁਣ ਇਹਨੇ ਰਾਜੀ ਹੋਣ ਲੱਗਣਾ, ਕਿਉਂਕਿ ਆਪਾਂ ਨੂੰ ਪਤਾ ਵੀ ਜਦੋਂ ਪਸ਼ੂ ਦੁੱਧ ਦਿੰਦਾ ਉਦੋਂ ਚੰਗੇ ਦੁੱਧ ਵਾਲਾ ਪਸ਼ੂ ਥੋੜਾ ਜਿਹਾ ਖਾਰ ਮੰਨਦਾ ਹੁੰਦਾ। ਸੋ ਇਹ ਤੋਂ ਬਾਅਦ ਚ ਇਹਨੇ ਬਾਡੀ ਰਿਕਵਰ ਕਰਨੀ ਹੈ। 17 ਕਿਲੋ ਦੂਜੇ ਸੂਏ ਦਾ ਦੁੱਧ, ਤੀਜਾ ਸੂਆ ਸੂਣਾ ਹੈ, ਮੂੰਹ ਮੱਥੇ ਤੋਂ ਨਹੀਂ ਲੱਗਣੀ ਤੀਜਾ ਸੂਆ। ਲੈ ਚਲੋ ਬਾਈ। ਸੋ 10 26 99 ਬੁੱਲ ਦਾ ਸੀਮਨ ਇਹਦੇ ਲੱਗਿਆ ਦੋਸਤੋ, ਤੇ ਆਪ ਕੋਹੇ ਨੂਰ ਦੀ ਹੈ।
ਲੈ ਚੱਲ, ਲੈ ਚਲੋ ਚਲੋ।
ਥਣ ਪਾਸ ਕਰਾ ਦੂਗੀ ਹੁਣ ਵੀ, ਪਰ ਇਹ ਆ ਵੀ ਹੁਣ ਦੁੱਧੋਂ ਡਰਾਈ ਹੈ। ਤੁਸੀਂ ਅਗਲੇ ਸੂਏ ਦਾ ਰਿਜ਼ਲਟ ਦੇਖੋਗੇ ਕੀ ਆਉਂਦਾ ਤੁਹਾਨੂੰ। ਸੋ ਸੇਵਾ ਤੁਸੀਂ ਕਰਨੀ ਹੈ, ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਹੈ। ਸੋ ਇਹ ਵਿਕਰੀ ਵਾਸਤੇ ਹੈ ਝੋਟੀ, ਜੇ ਕੋਈ ਵੀਰ ਪਸੰਦ ਕਰੇ ਤਾਂ ਕੰਟੈਕਟ ਕਰ ਲਿਓ। ਇਹਦੇ ਨਾਲ ਜਿਹੜੀ ਝੋਟੀ ਖੜੀ ਹੈ ਬਾਈ?
ਇਹ ਨਵਾਬ ਦੀ ਧੀ ਹੈ ਜੀ, ਤੇ ਉਸੇ ਵੱਡੀ ਮੱਝ ਦੀ ਆ, ਸਿਕੰਦਰ ਵਾਲੀ ਦੀ।
ਠੀਕ ਹੈ, ਸਿਕੰਦਰ ਵਾਲੀ ਦੀ ਹੈ ਤੇ ਇਹ।
ਸਿਕੰਦਰ ਵਾਲੀ ਦੀ ਪਹਿਲੇ ਸੂਏ ਦੀ ਕੱਟੀ ਹੈ ਜੀ ਇਹ, ਤੇ ਇਹ ਦੂਜੀ ਵਾਰ ਬਣੀ ਨਹੀਂ ਕਿਉਂਕਿ ਆਪਾਂ ਬੱਕਰੀ ਫਾਰਮ ਵੱਲ ਥੋੜਾ ਜਿਹਾ ਧਿਆਨ ਜ਼ਿਆਦਾ ਹੋ ਗਿਆ ਸੀਗਾ, ਤੇ 2 ਸਾਲ ਤੋਂ ਉੱਪਰ ਸੂਈ ਨੂੰ ਹੋ ਗਿਆ, ਹਜੇ ਵੀ 5 ਕਿਲੋ ਦੁੱਧ ਦੇ ਥੱਲੇ ਹੈਗਾ, ਤੇ ਚੌਥਾ ਮਹੀਨਾ ਇਹਨੂੰ ਲੱਗਿਆ, 3 ਮਹੀਨਿਆਂ ਦੀ ਗੱਭਣਾ, ਚੌਥਾ ਮਹੀਨਾ ਲੱਗਿਆ ਹੋਇਆ।
ਠੀਕ ਹੈ। ਅੱਛਾ ਅੱਛਾ, ਹੁਣ 5 ਕਿਲੋ ਦੁੱਧ ਆ ਤੇ 2 ਸਾਲ ਹੋ ਗਏ ਸੂਈ ਨੂੰ।
2 ਸਾਲ ਤੋਂ ਉੱਤੇ ਹੋ ਗਏ ਜੀ ਸੂਈ ਨੂੰ।
ਅੱਛਾ ਅੱਛਾ, ਇਹਦਾ ਪੀਕ ਲੈਵਲ ਕਿੰਨਾ ਸੀ ਪਹਿਲੇ ਸੂਏ ਦਾ?
ਇਹਦਾ ਪਹਿਲੇ ਸੂਏ 15.5 ਕਿਲੋ ਜੀ, 15.5 ਕਿਲੋ।
15.5 ਕਿਲੋ। ਠੀਕ ਹੈ, ਇਹ ਤਾਂ ਨਹੀਂ ਵਿਕਰੀ ਵਾਸਤੇ ਕਿ ਵੇਚਾਂਗੇ?
ਇਹ ਵੇਚਾਂਗੇ ਜੀ ਆਪਾਂ, ਇਹ ਵੇਚਾਂਗੇ ਹਾਂਜੀ।
ਇਹ ਵੀ ਵੇਚ ਦਾਂਗੇ। ਤੋਰ ਦਈਏ ਬਾਈ ਇਹਨੂੰ ਵੀ। ਤੇ ਇਹਦੇ ਸੀਮਨ ਬਾਈ ਦੇਖਿਓ ਕਿਹੜਾ ਲੱਗਾ,
ਹਾਂਜੀ, ਇਹਦੇ B1 330 HLDB ਦਾ ਜੀ।
B1 330। ਹਾਂ, ਤੋਰ ਦੇ ਬਾਈ।
ਖੋਲ ਇਹਨੂੰ,
ਸੋ ਇਹ ਝੋਟੀ ਦੋਸਤੋ ਵੈਸੇ ਗੱਭਣ ਦੂਜੇ ਸੂਏ ਵਾਸਤੇ ਹੈ, ਪਰ ਪਹਿਲੇ ਸੂਏ ਤੋਂ ਬਾਅਦ ਚ 2 ਸਾਲ ਇਹ ਗੱਭਣ ਨਹੀਂ ਹੋਈ। ਕਾਰਨ ਬਾਈ ਜੀ ਹੋਰਾਂ ਦਾ ਇੱਕ ਗੋਟ ਫਾਰਮ ਹੈ, ਸ਼ਾਇਦ ਧਿਆਨ ਚ ਹੋਵੇ, ਪਿੱਛੇ ਜੇ ਮੇਲਾ ਵੀ ਬਾਈ ਹੋਰੀ ਕਰਾ ਕੇ ਹਟਿਆ ਬੱਕਰੀਆਂ ਦਾ, ਸੋ ਉਧਰ ਰੁਝਾਨ ਬਣ ਗਿਆ ਤੇ ਉਹਦੇ ਕਰਕੇ ਮੱਝ ਵੱਲ ਧਿਆਨ ਨਹੀਂ ਗਿਆ। ਸੋ ਲੇਟ ਗੱਭਣ ਹੋਈ ਹੈ, 3 ਮਹੀਨਿਆਂ ਦੀ ਗੱਭਣ ਹੈ, ਚੌਥਾ ਲੱਗਾ ਤੇ ਦੁੱਧ 5 ਕਿਲੋ ਦੇ ਰਹੀ ਹੈ। ਨਵਾਬ ਬੁੱਲ ਦੀ ਹੈ, B1 330 ਇਹਦੇ ਸੀਮਨ ਲੱਗਾ। ਤੇ ਜਿਹੜੀ ਕੋਹੇ ਨੂੰ ਸਿਕੰਦਰ ਵਾਲੀ ਝੋਟੀ ਹੈ ਜਿਹੜੀ ਹੁਣ 22 ਕਿਲੋ ਦੁੱਧ ਤੇ ਚੱਲਦੀ ਹੈ, ਉਹਦੀ ਇਹ ਧੀ ਪਹਿਲੇ ਸੂਏ ਦੀ।
ਥੋੜਾ ਚੱਕੀ ਯਾਰ, ਥੋੜਾ ਵਿਚਾਲੇ ਕਾ ਚੱਕਿਆ।
ਸੋ ਇਹ ਵਿਕਰੀ ਵਾਸਤੇ ਹੈ। ਲੈ ਚਲੋ ਬਾਈ, ਆਪ ਇਹ ਨਵਾਬ ਬੁੱਲ ਦੀ ਹੈ।
ਬੰਦੇ ਲੈ ਜਾ, ਲੈ ਜਾ,
15.5 ਕਿਲੋ ਪਹਿਲਣ ਦਾ ਇਹਦਾ ਰਿਕਾਰਡ ਹੈ ਦੁੱਧ ਦਾ।
ਬੰਦੇ ਬੰਦੇ ਬੰਦੇ।
ਸੋ ਇਹ ਤੋਕੜ ਗੱਬਣ ਝੋਟੀ for sale ਹੈ। ਇਹ ਦੋਨੇ ਟਾਈਮ ਮਿਲਦੀ ਹੈ ਬਲਦੇਵ ਬਾਈ?
ਹਾਂਜੀ, ਦੋਨੇ ਟਾਈਮ, ਦੋਨੇ ਟਾਈਮ ਮਿਲਦੀ।
ਠੀਕ ਹੈ, ਦੋਨੇ ਟਾਈਮ ਦੋਸਤੋ ਇਹ ਮਿਲਦੀ ਹੈ। ਸੋ ਇਹ ਤੋਂ ਇਲਾਵਾ ਇੱਕ ਕੱਟੀ ਜਿਹੜੀ ਖੜੀ ਹੈ ਬਾਈ, ਇਹ ਜਿਹੜੀ ਝੋਟੀ ਆਪਾਂ ਵਿਕਾਊ ਕੀਤੀ ਹੈ ਨਾ, ਉਹਦੀ ਕੱਟੀ ਹੈ।
ਇਹ 10 26 99 ਦੀ ਹੈ ਜੀ, ਉਹ ਜਿਹੜੀ ਕੋਹੇਨੂਰ ਵਾਲੀ ਸੇਲ ਕਰਨੀ, ਹਾਂਜੀ, ਉਹਦੀ ਕੱਟੀ ਹੈ ਜੀ, ਉਹਦੀ ਕੱਟੀ ਹੈ ਜੀ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਝੋਟੀ ਖੜੀ ਹੈ ਬਾਈ,
ਇਹ ਮੋਦੀ ਦੀ ਆ, ਦੂਜੇ ਸੂਏ ਲਈ ਗੱਭਣ ਆ ਜੀ।
ਮੋਦੀ ਦੀ ਧੀ, ਦੂਜੇ ਸੂਏ ਵਾਸਤੇ ਗੱਭਣ, ਥੋੜਾ ਟਾਈਮ ਹੀ ਰਹਿੰਦਾ ਲੱਗਦਾ ਇਹਦਾ।
ਇਹਦਾ ਬਸ ਹਾਂਜੀ ਥੋੜੇ ਦਿਨ ਹੀ ਰਹਿੰਦੇ ਨੇ।
ਠੀਕ ਹੈ, ਸੋ ਦੋਸਤੋ ਇਹ ਮੋਦੀ ਦੀ ਹੈ, ਇਹ ਤੁਸੀਂ ਦੇਖ ਲਓ, ਇਹ ਥੋੜਾ ਟਾਈਮ ਹੀ ਰਹਿੰਦਾ, ਇਹ ਵਿਕਰੀ ਵਾਸਤੇ ਨਹੀਂ ਗੀ। ਸੋ ਹੈ ਇਹ ਮੋਦੀ ਬੁੱਲ ਦੀ ਧੀ। ਇਹ ਤੋਂ ਅੱਗੇ ਬਾਈ ਜਿਹੜੀ ਇੱਧਰ ਝੋਟੀ ਖੜੀ ਹੈ।
ਇਹ ਤੂਫਾਨ ਦੀ ਆ ਜੀ, ਇਹਦਾ ਵੀ ਬਹੁਤ ਵਧੀਆ ਰਿਕਾਰਡ ਰਿਹਾ।
ਠੀਕ ਹੈ।
ਦੋਨੋਂ ਵਾਰੀ ਇਹਨੂੰ ਡਰਾਈ ਆਪ ਕਰਨਾ ਪਿਆ ਜੀ।
ਅੱਛਾ,
ਹਾਂਜੀ, ਤੇ 18 ਕਿਲੋ ਦੂਜੇ ਸੂਏ ਐਤਕੀ ਨੇ ਦੁੱਧ ਦਿੱਤਾ ਜੀ। ਤੀਜੇ ਸੂਏ ਹੁਣ ਇਹ ਕੋਹੇਨੂਰ ਤੋਂ ਗੱਭਣ ਆ।
ਕਿੰਨਾ ਟਾਈਮ ਰਹਿੰਦਾ ਹੋਊ ਹੁਣ?
ਇਹਦਾ ਰਹਿ ਗਏ ਜੀ 25 ਕੁ ਦਿਨ ਰਹਿੰਦੇ ਨੇ ਇਹਦੇ, 25 ਦਿਨ ਰਹਿੰਦੇ ਨੇ।
25 ਦਿਨ ਰਹਿ ਗਏ। ਠੀਕ ਹੈ, ਡਰਾਈ ਐਤਕੀ ਵੀ ਆਪ ਹੀ ਕੀਤਾ ਫਿਰ ਇਹਨੂੰ?
ਐਤਕੀ ਡਰਾਈ ਕਰਨਾ ਪਿਆ, ਪਹਿਲੀ ਵਾਰ ਵੀ ਡਰਾਈ ਕਰਨਾ ਪਿਆ, ਐਤਕੀ ਵੀ ਡਰਾਈ ਕੀਤਾ ਜੀ।
ਅੱਛਾ, ਠੀਕ ਹੈ। ਇਹਦਾ ਇੱਕ ਆਪਾਂ ਕੱਟਾ ਵੇਚਣਾ ਉਹ ਇਸ ਝੋਟੀ ਦਾ, ਦੂਜੀ ਦਾ?
ਨਹੀਂ, ਉਹ ਦੂਜੀ ਝੋਟੀ ਦਾ ਜੀ, ਉਹ ਦਿਖਾ ਦਿੰਦੇ ਆਪਾਂ।
ਓਕੇ। ਸੋ ਦੋਸਤੋ ਅੱਗੇ ਕੁਛ ਹੋਰ ਨਗ ਹੈਗੇ ਜਿਹੜੇ ਵਿਕਰੀ ਵਾਲੇ ਆ, ਆਪਾਂ ਪਹਿਲਾਂ ਇੱਕ ਝੋਟੀ ਹੋਰ ਦਿਖਾ ਦਈਏ ਤੁਹਾਨੂੰ।
ਹਾਂਜੀ,
ਬਈ ਇਹ ਕੀ ਡਿਟੇਲ ਹੈ ਇਸ ਝੋਟੀ ਦੀ?
ਇਹ P288 ਦੀ ਆਪ ਆ ਜੀ।
ਠੀਕ ਹੈ।
ਵੇਲ ਵੂਲ ਤੁਸੀਂ ਦੇਖ ਸਕਦੇ ਆ ਇਹਦੀ। ਤਾਂ ਇਹ ਸ਼ਾਮ ਬਾਲਕੀਆ ਤੋਂ ਗੱਭਣ ਆ ਜੀ।
ਕਿੰਨਾ ਟਾਈਮ ਰਹਿੰਦਾ?
ਇਹ 8 ਮਹੀਨੇ ਦੀ ਗੱਭਣ, ਨੌਵਾਂ ਲੱਗਿਆ ਹੋਇਆ ਜੀ ਇਹਨੂੰ।
ਠੀਕ ਹੈ, 2 ਮਹੀਨੇ ਰਹਿ ਗਏ ਇਹਦੇ।
ਹਾਂਜੀ, ਡੇਢ ਕੁ ਰਹਿ ਗਿਆ।
ਠੀਕ ਹੈ। ਅੱਛਾ, ਸ਼ਾਮ ਬਾਲਕੀ ਵਾਲਾ ਸੀਮਨ ਇਹਦੇ ਲੱਗਾ।
ਸ਼ਾਮ ਬਾਲਕੀਆ ਦਾ ਸੀਮਨ ਲੱਗਿਆ ਜੀ।
ਠੀਕ ਹੈ। ਇਹ ਇਹਨਾਂ ਦੇ ਰੇਟ ਜਿਹੜੇ ਆ ਬਈ ਪਸ਼ੂਆਂ ਦੇ ਆਪਾਂ ਦੱਸਾਂਗੇ ਜਾਂ ਫੋਨ ਤੇ ਰਹਿਣਗੇ?
ਇਹ ਆਪਾਂ ਫੋਨ ਤੇ ਹੀ ਕਰ ਲਾਂਗੇ ਜੀ।
ਠੀਕ ਹੈ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਰਿਹਾ?
ਇਹਦੀ ਮਾਂ ਦਾ 18 ਕਿਲੋ ਸੀਗਾ ਜੀ, 18 ਕਿਲੋ।
18 ਕਿਲੋ ਸੀ। ਠੀਕ ਹੈ। ਬਈ ਤੋਰਿਓ ਇਹਨੂੰ ਮਾੜਾ।
ਤੋਰੀ
ਇਹਨੇ ਦੋਸਤੋ ਸਿੰਗ ਘਸਾ ਲਏ ਆ ਖੁਰਲੀ ਦੇ ਨਾਲ।
ਸਿੰਗ ਬੜੇ ਵਧੀਆ ਸੀ, ਇਹਨੇ ਘਸਾ ਕੇ ਦੋਨੇ ਖਰਾਬ ਕਰ ਲਏ ਨੇ।
ਸਹੀ ਹੈ। ਇੱਕ ਤਾਂ ਟੁੱਟ ਹੀ ਗਿਆ ਤੇ ਦੂਜਾ ਲਗਭਗ ਕਿਨਾਰੇ ਤੇ ਹੀ ਹੈ।
ਹਾਂ,
ਸੋ 8ਵਾਂ ਮਹੀਨਾ 8 ਕੰਪਲੀਟ ਹੋ ਗਏ, 9ਵਾਂ ਲੱਗ ਗਿਆ।
ਨੌਵਾਂ ਲੱਗਿਆ
ਪਹਿਲਾ ਸੂਆ ਸੂਗੀ ਝੋਟੀ ਦੋਸਤੋ, ਇਹ
P288 ਦੀ ਸ਼ਾਮ ਬਾਲਕੇ।
P288 ਦੀ ਹੈ ਤੇ ਸ਼ਾਮ ਬਾਲਕੀ ਬੁੱਲ ਦਾ ਸੀਮਨ ਇਹਦੇ ਲੱਗਾ ਹੋਇਆ। ਸੋ 2 ਮਹੀਨੇ ਰਹਿੰਦੇ ਆ, ਜਿਹਨੂੰ ਪਹਿਲਣ ਝੋਟੀ ਪਸੰਦ ਆਉਂਦੀ ਹੈ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਮਦਰ ਮਿਲਕ ਰਿਕਾਰਡ 18 ਕਿਲੋ ਸੀ। ਲੰਬਾਈ ਬਹੁਤ ਆ ਝੋਟੀ ਦੀ ਦੋਸਤੋ, ਤੁਸੀਂ ਦੇਖੋਗੇ ਆਮ ਮੱਝਾਂ ਨਾਲੋਂ ਜ਼ਿਆਦਾ ਲੰਬੀ ਦਿਸੂਗੀ। ਜੋ ਸਟਰਕਚਰ ਹੈ ਉਹ ਕੈਮਰੇ 'ਚ ਕਲੀਅਰ ਦਿਸ ਰਿਹਾ, ਕੋਲੋਂ ਆ ਕੇ ਤੁਸੀਂ ਦੇਖ ਲੈਣਾ ਹੋਊਗਾ। ਇਹ ਤੋਂ ਬਾਅਦ 'ਚ ਇੱਕ ਕੱਟਾ ਖੜਾ, ਇਹ ਤੁਹਾਨੂੰ ਦਿਖਾ ਦਿਆਂਗੇ ਤੇ ਨਾਲ ਹੀ ਇਹਦੀ ਮਾਂ ਜ਼ਰੂਰ ਦਿਖਾ ਦੇਣੀ ਹੈ ਬਾਈ। ਜਿਹੜਾ ਕੱਟਾ ਆਪਾਂ ਵੇਚਣਾ ਇਹ ਹੈ ਨਾ, ਕਿੰਨੀ ਉਮਰ ਹੋ ਗਈ ਬਾਈ?
ਹਾਂਜੀ, ਵੇਚਣਾ ਜੀ। ਇਹਦੀ ਦੂਜੇ ਸੂਏ ਦੀ ਮਾਂ ਨੇ ਸੂਣਾ, ਹਜੇ ਛੋਟਾ ਹੀ ਹੈ ਜੀ। ਇਹਦਾ ਦੇਖਿਆ ਨਾਮ ਹੈਗਾ ਸਰ, ਸੌਰੀ, ਲਿਖਿਆ ਜੀ, ਲਿਖਿਆ ਲਿਖਿਆ ਜੀ ਹੈਗਾ।
ਦੇਖੋ ਜੇ ਲਿਖਿਆ ਤਾਂ ਫਿਰ ਆਪਾਂ ਦੱਸ ਦਿੰਦੇ ਹਾਂ। ਸੋ ਦੋਸਤੋ ਇਹ ਕੱਟੇ ਦੀ ਡੇਟ
2/10/24 ਦਾ ਬਰਥ ਹੈ ਜੀ ਇਹਦਾ, 24 ਦਾ, ਹਾਂ, ਸਾਲ ਦਾ ਹੋ ਗਿਆ, ਸਾਲ ਦਾ ਜੀ।
2/10/24 ਦਾ, ਠੀਕ ਹੈ, 10ਵੇਂ ਮਹੀਨੇ ਦਾ, ਸਾਲ ਦਾ ਹੋ ਗਿਆ। ਠੀਕ ਹੈ, ਓਕੇ। ਕਿਹੜੇ ਬੁੱਲ ਦਾ ਬੱਚਾ ਇਹ?
ਇਹ ਬਾਜ ਦਾ ਜੀ, ਜਿਹੜਾ ਮਲਕੀਤ ਕੋਲੇ ਆ,
ਮਲਕੀਤ ਕੈਰੋਂ ਕੋਲ।
ਮਲਕੀਤ ਕੈਰੋਂ ਕੋਲੇ, ਹਾਂਜੀ।
ਠੀਕ ਹੈ, ਬਾਜ ਦਾ ਇਹ ਬੱਚਾ ਹੈ।
ਬਾਜ ਦਾ ਬੱਚਾ।
ਤੇ ਇਹਦੀ ਮਾਂ ਬਈ ਇੱਧਰ ਖੜੀ ਜਿਹੜੀ ਇਹ ਹੈ, ਇਹਦੀ ਕੀ ਡਿਟੇਲ ਹੈ?
ਆ ਹਾਂਜੀ, ਆ ਖੜੀ ਹੈ। ਇਹ ਪਹਿਲੇ ਸੂਏ ਸਾਡੇ ਇਹ ਬਿਰਲੇ ਦੀ ਹੈਗੀ ਆਪ ਜੀ।
ਠੀਕ ਹੈ।
ਤੇ ਪਹਿਲੇ ਸੂਏ 14.5 ਕਿਲੋ ਦੁੱਧ ਨੇ ਦਿੱਤਾ।
ਠੀਕ ਹੈ।
ਹੁਣ ਸ਼ਾਮ ਬਾਲਕੀਆ ਤੋਂ ਹੀ ਗੱਭਣ ਆ ਜੀ ਇਹ ਵੀ।
ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ 8 ਮਹੀਨੇ ਦੀ ਗੱਭਣ ਹੋ ਗਈ ਜੀ।
ਦੁੱਧੋਂ ਡਰਾਈ ਕਰਤੀ ਜਾਂ ਹਜੇ ਕਰਨੀ ਹੈ?
ਇਹਨੂੰ ਡਰਾਈ ਕਰਨਾ ਜੀ।
ਹਜੇ ਦੁੱਧ ਦੇ ਰਹੀ?
ਹਜੇ ਇੱਕ ਟਾਈਮ ਤੇ ਇਹ 4 ਕਿਲੋ ਦੇ ਕਰੀਬ ਦੁੱਧ ਦੇ ਰਹੀ ਆ। ਬਸ ਹੁਣ ਇਹਨੂੰ 5-4 ਦਿਨਾਂ ਦੇ ਵਿੱਚ ਡਰਾਈ ਕਰ ਦਿਆਂਗੇ।
ਠੀਕ। ਠੀਕ ਹੈ, ਇਹ ਕੱਟਾ ਫਿਰ ਆਪਾਂ ਸੇਲ ਕਰ ਦਿਆਂਗੇ ਅੱਗੇ, ਹਨਾ?
ਇਹ ਕੱਟਾ ਹਾਂਜੀ ਸੇਲ ਕਰਾਂਗੇ ਜੀ।
ਦੋਸਤੋ ਕੱਟਾ ਵੇਚਣਾ ਹੈ, ਰਿਕਾਰਡ ਇਦਾਂ ਦਾ ਵੀ ਇਹਦੀ ਮਾਂ ਪਹਿਲਾ ਸੂਆ ਸੂਈ ਸੀ ਤੇ 8 ਮਹੀਨਿਆਂ ਦੀ ਗੱਭਣ ਹੋ ਕੇ ਵੀ ਦੁੱਧ ਅਜੇ ਦੇ ਰਹੀ ਹੈ। ਜੇ ਕਿਸੇ ਵੀਰ ਨੇ ਸੀਲ ਸ਼ਰੀਫ ਰਵੇ ਤੇ ਕੰਮ ਕਰਨਾ ਤਾਂ ਕੱਟਾ ਖਰੀਦ ਲਿਓ, ਇਹ ਤੋਂ ਬੱਚੇ ਲਓਗੇ ਤਾਂ ਉਹ ਆਸ ਹੈ ਵੀ ਇਸੇ ਤਰ੍ਹਾਂ ਦੁੱਧ ਚੁਆਈ 'ਚ ਰਹਿਣਗੇ ਜਿਵੇਂ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਹੈ। ਸੋ ਸਾਫ ਸੁਥਰਾ ਕੱਟਾ ਹੈ, 1 ਸਾਲ ਇਹਦੀ ਉਮਰ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਬਾਈ ਹੋਰਾਂ ਨਾਲ ਕਰ ਲਿਓ। ਸੇਵਾ ਵਾਲਾ ਵੀਰ ਜ਼ਰੂਰ ਧਿਆਨ 'ਚ ਰੱਖ ਲਿਓ, ਕਿਉਂਕਿ ਇਦਾਂ ਦੇ ਰਵੇ ਜਿਹੜੇ ਆ ਉਹ ਘੱਟ ਮਿਲਦੇ ਆ ਜਿਹਦੇ 'ਚ ਮੱਝਾਂ ਜ਼ਿਆਦਾ ਸੀਲ ਸ਼ਰੀਫ ਹੋਣ। ਇੱਕ ਝੋਟੀ ਵੇਚਣੀ ਹੈ ਬਾਈ ਨੇ, ਦੋ ਥਣ ਹੀ ਦਿਸਦੇ ਆ ਇਹਦੇ। ਤਾਂ ਬਾਈ ਕੀ ਡਿਟੇਲ ਹੈ ਇਸ ਝੋਟੀ ਦੀ?
ਇਹ ਧੰਨੇ ਸੋਰਖੀ ਦੀ ਧੀ ਆ ਜੀ। ਇਹਦੀ ਮਾਂ ਦਾ ਦੁੱਧ ਸੀਗਾ ਜਿਹੜਾ 1.75 ਕਿਲੋ ਦੇ ਕਰੀਬ ਸੀਗਾ।
ਠੀਕ ਹੈ।
ਤੇ ਇਹ ਜਮਾਂਦਰੂ ਦੁੱਲ ਆ ਜੀ।
ਠੀਕ ਹੈ।
11 ਕਿਲੋ ਦੁੱਧ ਦਿੱਤਾ ਇਹਨੇ ਪੀਕ ਦੇ ਉੱਤੇ।
ਠੀਕ ਹੈ।
ਕੋਹੇ ਨੂਰ ਤੋਂ ਹੁਣ 1 ਮਹੀਨੇ ਤੋਂ ਪਲੱਸ ਹੋ ਗਿਆ ਇਹ ਕੀਤੀ ਨੂੰ।
ਠੀਕ ਹੈ।
ਇਸ ਵਕਤ ਜਿਹੜਾ ਦੁੱਧ ਹੋਊਗਾ ਇਹਦਾ 6 ਕਿਲੋ ਦੇ ਕਰੀਬ ਹੋਊਗਾ ਜੀ।
ਠੀਕ ਹੈ।
ਹਾਂਜੀ।
ਇਹਦਾ ਬੱਚਾ ਨਾਲ ਹੈ?
ਰੁਸਤਮ ਹਿੰਦ ਦੀ ਕੱਟੀ ਹੈ ਜੀ ਇਹਦੇ ਮਗਰ।
ਠੀਕ ਹੈ, ਉਹ ਆਪਾਂ ਕੱਟੀ ਨਾਲ ਦੇਵਾਂਗੇ, ਠੀਕ ਹੈ।
ਕੱਟੀ ਦੇ ਦਿਆਂਗੇ ਨਾਲ, ਹਾਂਜੀ।
ਦੋਸਤੋ ਇੱਕ ਗੱਲ ਧਿਆਨ ਚ ਲਿਆ ਦਿਆਂ ਵੀ ਹੈ ਦੋ ਥਣ, ਪਰ ਦੂਜੇ ਦੋ ਥਣਾਂ ਦੇ ਨਿਸ਼ਾਨ ਹੈਗੇ ਆ। ਇਹ ਪਤਾ ਨਹੀਂ ਤਾਂ ਵੀ ਕੁਦਰਤੀ ਉਹ ਚੱਲੇ ਨਹੀਂ ਥਣ, ਤੇ ਇਹ ਇਸ ਟਾਈਮ ਦੋ ਥਣੀ ਹੈ। ਹੁਣ ਜੇ ਤੁਸੀਂ ਇਸ ਤਰੀਕੇ ਨਾਲ ਇਹਦੇ ਥਣ ਦੇਖ ਸਕਦੇ ਹੋ, ਦੋਨੇ ਨਿਸ਼ਾਨ ਜ਼ਰੂਰ ਨਾਲ ਹੈਗੇ ਆ। ਤੋਰ ਦਈਏ ਬਾਈ ਇਹਨੂੰ ਥੋੜਾ।
ਹਾਂਜੀ।
ਧੰਨੇ ਸੋਰਖੀ ਦੀ ਹੈ ਇਹ ਆਪ। ਸੋ ਤੁਸੀਂ ਇਹਦੇ ਹਵਾਨੇ ਨੂੰ ਇਸ ਤਰੀਕੇ ਨਾਲ ਦੇਖ ਲਓ। ਹੁਣ 6 ਕਿਲੋ ਦੁੱਧ ਹੈ, ਪੀਕ ਲੈਵਲ ਇਹਦਾ 11 ਕਿਲੋ ਸੀ। ਦੋ ਥਣ ਇਹਦੇ ਚੱਲਦੇ ਆ ਤੇ ਦੂਜੇ ਦੋ ਥਣ ਉੱਤੇ ਚੜੇ ਹੋਏ ਆ। ਇਹ ਤਾਂ ਬਈ ਫਿਰ ਦੂਜੇ ਤਾਂ ਪਸਮੇ ਹੀ ਨਹੀਂ ਹੋਣੇ ਥਣ।
ਨਹੀਂ, ਉਹ ਨਹੀਂ ਪਸਮੇ ਜੀ, ਉਹ ਤਾਂ ਬਹੁਤ ਛੋਟੇ ਛੋਟੇ ਨੇ।
ਠੀਕ ਹੈ। ਪਹਿਲਾਂ ਵੀ ਫਰਕ ਸੀ ਜਾਂ ਪਹਿਲਾਂ ਬਰਾਬਰ ਸੀ ਥਣ ਇਹਦੇ?
ਇਹਦੀ ਸਮਝ ਹੀ ਨਹੀਂ ਆਈ ਜੀ। ਪਹਿਲਾਂ ਸੀ ਮੀਣੀ, ਫੇਰ ਸਿੰਗ ਚੱਕਦੀ ਚੱਕਦੀ ਐਸ ਲੋਟ ਤਾਂ ਲੈ ਗਈ।
ਅੱਛਾ।
ਪਹਿਲਾਂ ਪਿਛਲੇ ਥਣ ਵੱਡੇ ਸੀਗੇ, ਸੂਣ ਦੇ ਨੇੜੇ ਆ ਕੇ ਅਖੀਰਲੇ ਮਹੀਨੇ ਦੇ ਵਿੱਚ ਮੂਹਰਲੇ ਵੱਡੇ ਹੋ ਗਏ ਤੇ ਪਿਛਲੇ ਜਮਾਂ ਹੀ ਖਤਮ ਹੋ ਗਏ।
ਅੱਛਾ, ਠੀਕ ਹੈ। ਸੋ ਦੋਸਤੋ ਇਹ ਮੈਂ ਇਸ ਕਰਕੇ ਦੱਸ ਰਿਹਾ ਸੀ ਵੀ ਇਹਦੇ ਪਿਛਲੇ ਥਣ ਨਿਸ਼ਾਨ ਹੈਗੇ ਆ ਪਰ ਉਹ ਚੱਲੇ ਨਹੀਂ ਗਏ। ਸੋ ਇਹ ਝੋਟੀ ਵੇਚਣੀ ਹੈ ਬਾਈ ਨੇ, ਜੇ ਕੋਈ ਵੀ ਖਰੀਦਣਾ ਚਾਹਵੇ। ਇਹ ਤੋਂ ਇਲਾਵਾ ਇੱਧਰ ਕੁਛ ਹੋਰ ਨਗ ਖੜੇ ਆ। ਇੱਕ ਇਹ ਬਾਈ ਝੋਟਾ ਆਪਾਂ ਕਹਿੰਦੇ ਸੀ ਵੇਚ ਦਿਆਂਗੇ, ਕੀ ਡਿਟੇਲ ਹੈ ਇਹਦੀ, ਕਿੰਨੀ ਕੁ ਇਹਦੀ ਉਮਰ ਹੋਊਗੀ, ਦੰਦੋਂ ਕਿਵੇਂ ਹੈ ਇਸ ਟਾਈਮ?
ਹਾਂਜੀ, ਇਹ ਆਪਾਂ ਸੇਲ ਕਰਾਂਗੇ ਜੀ। ਇਹ 2.5 ਸਾਲ ਦਾ ਹੋ ਗਿਆ ਜੀ।
ਦੋ ਦੰਦ ਹੋ ਗਿਆ ਹੋਣਾ ਫਿਰ।
ਹਾਂਜੀ, ਕੋਹੇਨੂਰ ਦਾ ਇਹ ਆਪ ਆ।
ਠੀਕ ਹੈ।
ਤੇ ਇਹਦੀ ਮਾਂ ਦੀ ਆਪਾਂ ਪਹਿਲੇ ਸੂਏ ਚੁਆਈ ਕਰਾਈ ਸੀ, ਸਿਕੰਦਰ ਦੀ ਧੀ ਸੀਗੀ, 18 ਕਿਲੋ 226 ਗ੍ਰਾਮ।
ਠੀਕ ਹੈ। ਠੀਕ ਹੈ।
ਪਿੰਦੀ ਸਿੱਧੂ ਵਾਲੇ ਚੈਨਲ ਤੇ ਵੀ ਚੱਲੀ ਸੀ ਤੇ ਲక్ష్ਮੀ ਡੇਅਰੀ ਫਾਰਮ ਤੇ ਵੀ ਉਹਦੀ ਲਾਈਵ ਮਿਲਕਿੰਗ ਹੋਈ ਸੀਗੀ।
ਠੀਕ ਹੈ।
ਉਹ ਝੋਟੀ ਆਪਣੇ ਕੋਲ ਰਹੀ ਨਹੀਂ, ਉਹਨੂੰ ਕੋਈ ਰੋਗ ਇਹੋ ਜਿਹਾ ਲੱਗਿਆ ਸੀਗਾ।
ਅੱਛਾ ਅੱਛਾ, ਯਾਨੀ ਪਹਿਲਾਂ ਦਾ ਇੰਨਾ ਦੁੱਧ ਚਵਾਤਾ, ਉਸ ਤੋਂ ਬਾਅਦ ਚ ਫਿਰ ਉਹ ਬਚੀ ਨਹੀਂ ਗੀ।
ਤੇ ਹਾਂ ਹਾਂਜੀ ਹਾਂਜੀ,
ਠੀਕ ਹੈ। ਅੱਛਾ ਬਾਈ, ਇਹ ਫਿਰ ਕ੍ਰੋਸਿੰਗ ਕਰਵਾ ਰਹੇ ਹੋਗੇ ਮੱਝਾਂ?
ਨਹੀਂ, ਹਜੇ ਆਪਾਂ ਛੱਡਿਆ ਨਹੀਂ ਸੀਗਾ ਜੀ।
ਠੀਕ ਹੈ।
ਸੀਮਨ ਤਿਆਰ ਕਰਾਉਣ ਦਾ ਸੀਗਾ ਪਹਿਲਾਂ, ਤਾਂ ਫਿਰ ਉਹ ਹਜੇ ਗੱਲਬਾਤ ਬਣੀ ਨਹੀਂ ਤੇ ਹੁਣ ਜ਼ਿਆਦਾ ਰਸ਼ ਹੋਣ ਦਾ ਕਰਕੇ ਆਪਾਂ ਨੂੰ ਇਹ ਸੇਲ ਕਰਨਾ ਪੈਣਾ।
ਅੱਛਾ, ਇਹ ਵੇਚਣਾ ਪਊ।
ਹਾਂਜੀ ਹਾਂਜੀ,
ਤੋਰ ਕੇ ਬਾਈ ਇਹਨੂੰ। ਦੋਸਤੋ ਇਹ ਬੁੱਲ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। For sale ਹੈ, ਕੋਹੀਨੂਰ ਦਾ ਬੱਚਾ ਹੈ, ਸਿੰਗ ਬਿਲਕੁਲ ਛੋਟਾ ਹੈ, ਮਾਂ ਦਾ ਦੁੱਧ ਬੜਾ ਚੰਗਾ, ਦੋ ਚੈਨਲਾਂ ਦੇ ਉੱਤੇ ਲਾਈਵ ਹੋਈ ਵੀ ਹੈ। 18 ਕਿਲੋ ਦੁੱਧ ਦਾ ਰਿਕਾਰਡ ਇਹਦੀ ਮਾਂ ਦਾ ਪਹਿਲੇ ਸੂਏ ਦਾ। ਸੋ ਇਹ ਤੁਸੀਂ ਬਣਤਰ ਝੋਟੇ ਦੀ ਦੇਖ ਲਓ, ਇਹ ਵੇਚਣਾ ਬਾਈ ਨੇ, ਰਸ਼ ਜ਼ਿਆਦਾ ਹੈ ਉਹਦੇ ਕਰਕੇ ਪਸ਼ੂ ਕੁਛ ਘਟਾਉਣੇ ਪੈਣੇ ਆ। ਦੂਜੇ ਪਾਸੇ ਵੀ ਝੋਟੀਆਂ ਖੜੀਆਂ ਦੋਸਤੋ, ਅਜੇ ਤਾਂ ਪਸ਼ੂ ਜਿਹੜੇ ਤੁਹਾਨੂੰ ਦਿਖਾਤੇ ਕੈਮਰੇ ਦੇ ਸਾਹਮਣੇ ਆ ਸਕੇ ਉਹ ਤੁਹਾਨੂੰ ਸਾਰੇ ਦਿਖਾਤੇ। ਇਹਨਾਂ ਤੋਂ ਇਲਾਵਾ ਵੀ ਕੁਛ ਝੋਟੀਆਂ ਹੋਰ ਬਾਈ ਹੋਰ ਕੋਲ ਪਰਲੇ ਪਾਸੇ ਖੜੀਆਂ, ਜਿਹੜੀਆਂ 4-5 ਝੋਟੀਆਂ ਅਲੱਗ-ਅਲੱਗ ਬੁੱਲਾਂ ਦੀਆਂ। ਸੋ ਅੱਜ ਦੀ ਵੀਡੀਓ ਜਿਹੜੀ ਸੀਗੀ ਦੋਸਤੋ, ਇਹਦੇ 'ਚ ਇਹ ਨਗ ਜਿਹੜੇ ਕੁਛ ਵਿਕਾਊ ਸੀ, ਤੁਹਾਨੂੰ 6 ਨਗ ਦਿਖਾਤੇ ਆ। ਤੁਸੀਂ ਆ ਕੇ ਤਸੱਲੀ ਕਰ ਲਿਓ ਜਿਹੜਾ ਪਸ਼ੂ ਖਰੀਦਣਾ ਚਾਹੋ। ਜਿਹੜੀ ਝੋਟੀ ਕੋਹੇ ਨੂੰ ਸੌਰੀ ਸਿਕੰਦਰ ਬੁੱਲ ਦੀ ਧੀ ਹੈ ਤੇ ਉਹਨੇ ਕੱਟੇ ਨੂੰ ਜਿਹੜੇ ਨੂੰ ਜਨਮ ਦਿੱਤਾ, ਕੱਟਾ ਇੱਕ ਵਾਰ ਦੇਖ ਲਓ, ਇਹ ਜੈਡ ਬਲੈਕ ਕੱਟਾ ਪਿਸਟਲ ਬੁੱਲ ਦਾ ਹੈ।
ਬੈਸਟ।
ਸੋ ਜੈਡ ਬਲੈਕ ਹੈ ਇਹ। ਸੋ ਇਹ ਬਾਈ ਰੱਖੂਗਾ ਅੱਗੇ ਬਰੀਡਿੰਗ ਵਾਸਤੇ। ਬਾਕੀ ਵੀਡੀਓ ਨੂੰ ਦੇਖਣ ਵਾਸਤੇ ਧੰਨਵਾਦ। ਝੋਟੀਆਂ ਦੋ ਤੋਕੜ ਗੱਭਣ ਵੀ ਹੈ, ਦੋ ਜਿਹੜੀਆਂ ਸੂਣ ਦੇ ਨੇੜ ਹੈ। ਸੋ ਤੁਸੀਂ ਆਪਦੀ ਤਸੱਲੀ ਕਰਕੇ ਜਿਹੜਾ ਮਰਜ਼ੀ ਪਸ਼ੂ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਲਗਾਤਾਰ ਚੱਲ ਰਿਹਾ। ਧੰਨਵਾਦ।